ਹਾਂਜੀ ਸਰ, ਅੱਜ 26 ਜਨਵਰੀ।
ਅੱਜ ਦੇ 26 ਜਨਵਰੀ ਦੇ ਸ਼ੁਭ ਮੌਕੇ ਤੇ ਮੈਂ ਆਪਣੇ ਭਾਰਤ ਵਾਸੀਆਂ ਨੂੰ, ਨਗਰ ਨਿਵਾਸੀਆਂ ਨੂੰ ਔਰ ਸਾਰੇ ਭੈਣ ਭਰਾਵਾਂ ਨੂੰ ਆਪਣੇ ਵੱਲੋਂ ਸ਼ੁਭ ਕਾਮਨਾ ਔਰ ਵਧਾਈ ਦਿੰਦਾ ਹਾਂ ਔਰ ਗੁਰੂ ਮਹਾਰਾਜ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਾਰਾ ਭਾਰਤ ਸਾਰੀ ਦੁਨੀਆ ਦੇ ਵਿੱਚ ਇੱਕ ਨੰਬਰ ਆਵੇ ਔਰ ਸਾਰਿਆਂ ਨਾਲ ਭਾਈਵਾਲਤਾ, ਮਿਲਵਰਤਨ ਔਰ ਪਿਆਰ ਵਧੇ। ਉਹਨਾਂ ਨੂੰ ਆਪਣਾ ਕਲਚਰ ਨਹੀਂ ਭੁੱਲਣਾ ਚਾਹੀਦਾ, ਆਪਣਾ ਪਿਛੋਕੜ ਨਹੀਂ ਭੁੱਲਣਾ ਚਾਹੀਦਾ ਔਰ ਸਭ ਤੋਂ ਵੱਧ ਕਿ ਮਾਂ ਪਿਤਾ ਦਾ ਸਨਮਾਨ ਕਰਨਾ ਚਾਹੀਦਾ, ਉਹਨਾਂ ਦੀ ਆਗਿਆ ਦਾ ਪਾਲਣ ਕਰਨਾ ਚਾਹੀਦਾ ਤਾਂ ਕਿ ਅੱਗੇ ਤੋਂ ਉਹ ਵੀ ਆਪਣਾ ਬਹੁਤ ਵਧੀਆ ਭਵਿੱਖ ਬਣਾ ਸਕਣ।
ਪਹਿਲਾਂ ਤਾਂ ਮੈਂ ਅਰਬਨ ਅਸਟੇਟ ਵਾਲਿਆਂ ਨੂੰ ਤਾਂ ਆਪਣੇ ਹਲਕਾ ਨਿਵਾਸੀਆਂ ਨੂੰ ਗਣਤੰਤਰ ਦਿਵਸ ਦੀਆਂ ਲੱਖ ਲੱਖ ਵਧਾਈ ਦਿੰਦਾ ਤੇ ਦੂਜਾ ਜਿਹੜਾ ਅਰਬਨ ਅਸਟੇਟ ਵੈਲਫੇਅਰ ਸੋਸਾਇਟੀ ਜਿਹੜਾ ਪ੍ਰੋਗਰਾਮ ਕਰਾ ਰਿਹਾ ਬੱਚਿਆਂ ਦਾ, ਖਾਸ ਕਰਕੇ ਬੱਚਿਆਂ ਦਾ ਕੁਇਜ਼ ਕੰਪੀਟੀਸ਼ਨ ਸੀ, ਉਹਦੇ ਤੇ ਵੀ ਇਹਨਾਂ ਦਾ ਧੰਨਵਾਦ ਕਰਦਾ ਹਾਂ ਕਿਉਂਕਿ ਬੱਚਿਆਂ ਨੂੰ ਉਤਸ਼ਾਹਿਤ ਕਰਨਾ ਬਹੁਤ ਜ਼ਰੂਰੀ ਆ ਸਾਡੇ ਲਈ। ਅੱਗੇ ਜੇ ਆਪਾਂ ਇਹਨਾਂ ਨੂੰ ਉਤਸ਼ਾਹਿਤ ਕਰਾਂਗੇ ਤਾਂ ਤਾਂ ਹੀ ਇਹ ਬੱਚੇ ਅੱਗੇ ਕੰਪੀਟੀਸ਼ਨਾਂ 'ਚ ਆਪਣੇ ਵੱਡੇ ਮੁਕਾਮ ਹਾਸਲ ਕਰ ਸਕਣਗੇ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਬੱਚਿਆਂ ਨੂੰ?
ਬੱਚਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਬਿਲਕੁਲ ਹਮੇਸ਼ਾ ਹੀ ਹਰ ਫੰਕਸ਼ਨ 'ਚ ਪਾਰਟੀਸਪੇਟ ਕਰਨਾ ਚਾਹੀਦਾ, ਜਿਨ੍ਹਾਂ ਨਾਲ ਇਹਨਾਂ ਦਾ ਉਤਸ਼ਾਹ ਵਧੂਗਾ ਔਰ ਅੱਗੇ ਜਾ ਕੇ ਵੱਡੇ ਕੰਪੀਟੀਸ਼ਨ ਲੜ ਸਕਣਗੇ।
ਜਿਸ ਤਰ੍ਹਾਂ ਚੰਦੀ ਸਾਹਿਬ, ਕਈਆਂ ਸਕੂਲਾਂ ਦੇ ਵਿੱਚ ਪੰਜਾਬੀ ਜਿਹੜੀ ਆ ਘੱਟ ਪੜ੍ਹਾਈ ਜਾਂਦੀ ਹੈ ਔਰ ਜਿਹੜਾ ਵਾ 26 ਜਨਵਰੀ ਆਪਾਂ ਸਾਡਾ ਜਿਹੜਾ ਦੇਸ਼ ਦਾ ਸੰਵਿਧਾਨ ਲਾਗੂ ਹੋਇਆ ਸੀ, ਕਈਆਂ ਬੱਚਿਆਂ ਨੂੰ ਇਸ ਬਾਰੇ ਪਤਾ ਨਹੀਂ, ਕੀ ਕਹਿਣਾ ਚਾਹੁੰਦੇ ਹੋ ਤੁਹਾਡੀ ਸਰਕਾਰ ਵੱਲੋਂ?
ਬਿਲਕੁਲ, ਸਰਕਾਰ ਦਾ ਇਹ 'ਤੇ ਪੂਰਾ ਧਿਆਨ ਹੈ ਕਿਉਂਕਿ ਪੰਜਾਬ 'ਚ ਜਿਹੜੀ ਪੰਜਾਬੀ ਲਾਜ਼ਮੀ ਹੋਣੀ ਚਾਹੀਦੀ ਹੈ। ਸਰਕਾਰ ਵੀ ਇਸ 'ਤੇ ਕੰਮ ਕਰ ਰਹੀ ਆ ਔਰ ਮੈਨੂੰ ਜੇ ਕੋਈ ਮੇਰੀ ਨੌਲੇਜ 'ਚ ਆਊਗਾ ਤਾਂ ਆਪਾਂ ਜ਼ਰੂਰ ਕਰਾਵਾਂਗੇ ਸਕੂਲਾਂ 'ਚ ਵੀ ਇਸ।
ਕਿਹਾ ਸੀ ਕਿ ਇੱਕ ਨੈਸ਼ਨਲ ਫੈਸਟੀਵਲ ਹੈ, ਸਭ ਨੂੰ ਮਿਲ ਕੇ ਮਨਾਉਣਾ ਚਾਹੀਦਾ ਹੈ ਤੇ ਜਾਤ ਪਾਤ ਸਭ ਕੁਝ ਛੱਡ ਕੇ ਪਹਿਲੇ ਕੰਟਰੀ ਨੂੰ ਇੰਪੋਰਟੈਂਸ ਦੇਣੀ ਚਾਹੀਦੀ ਹੈ। ਔਰ ਅਰਬਨ ਅਸਟੇਟ ਵੈਲਫੇਅਰ ਸੋਸਾਇਟੀ ਇੱਕ ਇਹੋ ਜਿਹਾ ਪਲੇਟਫਾਰਮ ਹੈ ਜਿਹਦਾ ਹਰ ਧਰਮ ਦੇ, ਹਰ ਵਰਗ ਦੇ ਬੰਦੇ ਪਾਰਟੀਸਪੇਟ ਕਰਦੇ ਹੈ। ਇੱਕ ਛੋਟਾ ਜਿਹਾ ਫੰਕਸ਼ਨ ਹੁੰਦਾ ਹੈ, ਬਟ ਅਸੀਂ ਕਦੀ ਵੀ ਡਿਸਕ੍ਰਿਮੀਨੇਟ ਨਹੀਂ ਕਰਦੇ। ਤੁਸੀਂ ਦੇਖੋ, ਹਰ ਵਰਗ ਦੇ ਲੋਕੀ ਦਾ ਪਰਫਾਰਮ ਕਰਦੇ ਹੈ। ਤੇ ਮੈਡਮ ਰਾਣਾ ਦਾ, ਨਾਮੀ ਸਾਹਿਬ ਦਾ, ਜਿੰਨੇ ਵੀ ਗੈਸਟ ਆਏ ਹੈ, ਮੈਂ ਉਹਨਾਂ ਦਾ thanks ਕਰਦਾ ਹਾਂ। ਆਹ ਲੋਕੀ ਸਾਨੂੰ ਬੜਾ ਇਨਕਰੇਜ ਕਰਦੇ ਹੈ।
ਸਾਨੂੰ ਦਿਓ।
ਤੇ ਮੈਂ ਸਭ ਨੂੰ, ਦੇਸ਼ ਵਾਸੀਆਂ ਨੂੰ, ਪੁੱਡਾ ਨਿਵਾਸੀਆਂ ਨੂੰ, ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਤੇ ਮੈਂ ਜਿੰਨੀ ਵੀ ਇਹ ਕਮੇਟੀ ਹੈ ਪੁੱਡਾ ਦੀ, ਅਨੁਜ ਜੀ ਜਿੱਦਾਂ ਪ੍ਰਧਾਨ ਹੈ ਇਹ ਪੁੱਡਾ ਦੇ, ਇਹਨਾਂ ਨੂੰ ਮੈਂ ਕਮੇਟੀ ਨੂੰ ਵੀ ਸਭ ਤੋਂ ਵੱਧ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਇੰਨਾ ਸ਼ਲਾਘਾਯੋਗ ਕਦਮ ਹਰ ਸਾਲ ਦੀ ਤਰ੍ਹਾਂ ਚੁੱਕ ਕੇ ਸਾਰਿਆਂ ਨੂੰ ਇਕੱਠੇ ਕਰਨਾ, ਸਾਰਿਆਂ ਨੂੰ ਇਕੱਠੇ ਕਰਕੇ ਮਨਾਉਣਾ। ਤੇ ਇਸ ਵਧਾਈ ਦੇ ਪਾਤਰ ਜਿਹੜੀ ਇਹ ਕਮੇਟੀ ਨੂੰ ਮੈਂ ਸਮਝਿਆ ਜਾਂਦਾ ਤੇ ਇਸੇ ਤਰ੍ਹਾਂ ਹੀ ਅੱਗੇ ਤੋਂ ਇਹ ਕਰਦੇ ਰਹਿਣ। ਸਾਡਾ ਜੋ ਵੀ ਸਹਿਯੋਗ ਆ, ਅਸੀਂ ਇਹਨਾਂ ਨੂੰ ਕਰਨ ਲਈ ਹਰ ਤਰ੍ਹਾਂ ਦੇ ਨਾਲ ਖੁਸ਼ੀ ਦਾ, ਅਮਨ ਦਾ, ਖੁਸ਼ਹਾਲੀ ਦਾ, ਇਹ ਤਿਰੰਗੇ ਦਾ ਜੋ ਹੈਗਾ ਵਾ, ਇਹਨਾਂ ਤੇ ਚੱਲਦੇ ਰਹਿਣ।
ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਪਰਮਾਤਮਾ ਇੱਦਾਂ ਹੀ ਸਾਰਿਆਂ ਨੂੰ ਖੁਸ਼ੀਆਂ ਦੇਣ।
ਅਰਬਨ ਅਸਟੇਟ ਵੈਲਫੇਅਰ ਸੋਸਾਇਟੀ ਵੱਲੋਂ ਸਾਡੇ ਪ੍ਰਧਾਨ ਅਨੁਜ ਜੀ, ਡਾਕਟਰ ਸਾਹਿਬ ਅਤੇ ਸਮੂਹ ਇਹਨਾਂ ਦੇ ਸਾਥੀਆਂ ਵੱਲੋਂ ਇਹ ਪ੍ਰੋਗਰਾਮ ਮਨਾਇਆ ਜਾਂਦਾ, ਕਿਉਂਕਿ ਬਹੁਤ ਵੱਡਾ ਦਿਨ ਆ। ਬਾਬਾ ਸਾਹਿਬ ਅੰਬੇਦਕਰ ਜੀ ਨੇ ਸੰਵਿਧਾਨ ਦੀ ਰਚਨਾ ਕੀਤੀ ਸੀ ਔਰ ਉਸੇ ਸੰਵਿਧਾਨ ਦੇ ਤਹਿਤ ਦੇਖੋ, ਅੰਗਰੇਜ਼ ਛੱਡ ਕੇ ਚਲ ਗਏ ਹਿੰਦੁਸਤਾਨ, ਰਾਜਿਆਂ ਦਾ ਰਾਜ ਚਲਾ ਗਿਆ ਔਰ ਸੰਵਿਧਾਨਿਕ ਪਦ, ਪ੍ਰਧਾਨ ਮੰਤਰੀ, ਰਾਸ਼ਟਰਪਤੀ ਔਰ ਉਹਦੇ ਬਾਅਦ ਜਿੰਨੇ ਵੀ ਸੰਵਿਧਾਨਿਕ ਪਦ ਆ, ਉਦੋਂ ਸਾਰੇ ਲਾਗੂ ਹੋ ਗਏ। ਸੋ ਅਸੀਂ ਸਾਰੇ ਜਾਤ ਪਾਤ ਤੋਂ ਉੱਪਰ ਉੱਠ ਕੇ ਬਾਬਾ ਸਾਹਿਬ ਜੀ ਨੇ ਜਿਹੜਾ ਸੰਵਿਧਾਨ ਸਾਨੂੰ ਦਿੱਤਾ, ਉਹਦੇ ਪੂਰਨਿਆਂ ਤੇ ਚੱਲਦੇ ਪਏ ਹਾਂ ਅਤੇ ਅੱਜ ਅਨੁਜ ਜੀ ਦੇ ਛੋਟੇ ਜਿਹੇ ਸੁਨੇਹੇ ਤੇ ਅਸੀਂ ਇਹਨਾਂ ਦੇ ਭਰਾ ਵਾਂ। ਬਿਨਾਂ ਕਿਸੇ ਪੋਲੀਟੀਕਲ ਲਾਈਨ ਤੋਂ ਇੱਕ ਸਾਂਝੀ ਸਾਡੀ ਸਾਂਝ ਆ ਸਾਰੇ ਪਰਿਵਾਰਾਂ ਦੇ ਨਾਲ। ਉਸ ਸਮਾਜਿਕ ਸਾਂਝ ਦੇ ਤਹਿਤ ਅੱਜ ਮੈਡਮ ਰਾਜਬੰਸ ਕੌਰ ਰਾਣਾ ਜੀ ਵੀ, ਸਾਡੇ ਨਾਮਦੇਵ ਜੀ ਅਤੇ ਸਾਰੇ ਸਾਡੇ ਸਮੂਹ ਸਾਥੀ ਅੱਜ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਨ ਆਏ ਆ ਇਹਨਾਂ ਦੀਆਂ ਖੁਸ਼ੀਆਂ 'ਚ, ਕਿਉਂਕਿ ਇਹ ਦੇਸ਼ ਦੀ ਬਹੁਤ ਵੱਡੀ ਖੁਸ਼ੀ ਆ ਔਰ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਕੱਠੇ ਹੋ ਕੇ ਮਨਾਉਣੀ ਚਾਹੀਦੀ। ਸੰਤ ਮੇਲਾ ਵੀ ਮਨਾਇਆ ਜਾ ਰਿਹਾ ਸ਼ਾਲੀਮਾਰ ਬਾਗ ਵਿਖੇ। ਉਹ ਮੇਰੀ ਸਾਰਿਆਂ ਨੂੰ ਅਪੀਲ ਆ ਕਿ ਸਾਡਾ ਸੱਭਿਆਚਾਰਕ ਪ੍ਰੋਗਰਾਮ ਆ, ਆਪਾਂ ਸਾਰੇ ਹੀ ਵੱਧ ਚੜ੍ਹ ਕੇ ਬੱਚਿਆਂ ਨੂੰ, ਪਰਿਵਾਰ ਨੂੰ ਨਾਲ ਲੈ ਕੇ ਉਹਦੇ ਵਿੱਚ ਸ਼ਿਰਕਤ ਕਰੀਏ।
ਹਾਂਜੀ ਸਰ।
ਮੈਂ ਕੁਲਵਿੰਦਰ ਸਿੰਘ ਨਾਗਰਾ, Vice President of Urban Estate Welfare Society, ਔਰ ਸਾਡੇ ਪ੍ਰਧਾਨ ਜੀ ਅਨੂਜ ਨੰਦ ਜੀ, ਸਾਡੇ ਕੈਸ਼ੀਅਰ ਸਰਦਾਰ ਗੁਰਨਾਮ ਸਿੰਘ ਜੀ, ਸਾਡੇ ਫਲਾਨੀ ਸਾਹਿਬ ਜੀ, ਪੁਰੀ ਸਾਹਿਬ ਜੀ, ਸਾਰੇ ਇੱਥੇ ਇਸ ਟਾਈਮ ਤੇ ਹਾਜ਼ਰ ਨੇ। ਔਰ ਅੱਜ ਅਸੀਂ ਸੁਤੰਤਰਤਾ ਦਿਵਸ ਜੋ ਆਪਣਾ 26 ਜਨਵਰੀ ਮਨਾ ਰਹੇ ਹਾਂ, ਹਰ ਸਾਲ ਦੀ ਤਰ੍ਹਾਂ ਸਾਲ 'ਚ ਅਸੀਂ ਦੋ ਫੰਕਸ਼ਨ ਕਰਦੇ ਹਾਂ, 15 ਅਗਸਤ ਔਰ 26 ਜਨਵਰੀ, ਜੋ ਕਿ ਵੈਲਫੇਅਰ ਸੁਸਾਇਟੀ ਵੱਲੋਂ ਕਰਾਇਆ ਜਾਂਦਾ ਔਰ ਇੱਥੋਂ ਦੇ ਰੈਜ਼ੀਡੈਂਟ ਜਿੰਨੇ ਵੀ ਨੇ ਸਾਡੇ, ਉਹਨਾਂ ਦੇ ਸਾਰੇ ਸਹਿਯੋਗ ਨਾਲ ਹੁੰਦਾ ਹੈ। ਅਸੀਂ ਵੈਲਫੇਅਰ ਸੁਸਾਇਟੀ ਇਕੱਲੀ ਕੁਝ ਨਹੀਂ ਕਰ ਸਕਦੀ। ਇਹ ਇੱਦਾਂ
ਅੱਜ ਦੇ ਦਿਨ ਸਰ ਕੀ ਸੀ?
ਹਾਂਜੀ, 26 ਜਨਵਰੀ ਜੋ ਹੈ, ਜਦੋਂ ਕਿ ਆਪਣਾ 1947 ਚ ਆਪਣਾ ਭਾਰਤ ਇੰਡੀਆ ਆਜ਼ਾਦ ਹੋਇਆ ਸੀ ਔਰ ਉਸ ਤੋਂ ਬਾਅਦ ਸੰਵਿਧਾਨ ਬਣਿਆ ਸੀ ਸਾਡਾ 1952 ਚ, ਡਾਕਟਰ ਅੰਬੇਡਕਰ ਸਾਹਿਬ ਨੇ ਬਣਾਇਆ ਸੀ। ਉਸ ਤੋਂ ਬਾਅਦ 1900 ਸ਼ਾਇਦ 50 ਚ ਬਣਿਆ ਸੀਗਾ। ਉਸ ਤੋਂ ਬਾਅਦ ਇਹ ਆਪਾਂ ਪਹਿਲਾ ਸੁਤੰਤਰਤਾ ਦਿਵਸ ਜੋ ਮਨਾਇਆ ਸੀਗਾ ਭਾਰਤ ਨੇ, 15 ਅਗਸਤ ਮਨਾਉਂਦੇ ਹਾਂ, ਜੋ 15 ਅਗਸਤ 1947 ਨੂੰ ਆਜ਼ਾਦ ਹੋਇਆ ਸੀ।